ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਂਦੀ ਹੈ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ, ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ, ਐਮਬ੍ਰੋਇਡਰੀ ਇਸ ਦੇ ਉੱਪਰ ਵੀ ਕੀਤੀ ਗਈ, ਹੈਵੀ ਸੂਟ ਰੈਡੀ ਕੀਤੇ ਗਏ ਨੇ। ਕਲਰ ਆਪਸ਼ਨ ਵੀ ਤੁਹਾਨੂੰ ਇਹਨਾਂ ਵਿੱਚ ਬਹੁਤ ਹੀ ਪਿਆਰੇ ਮਿਲ ਜਾਣਗੇ। ਅਗਲਾ ਜਿਹੜਾ ਸੂਟ ਹੋਏਗਾ, ਤੁਹਾਨੂੰ ਜਾਰਜਟ ਟਿਸ਼ੂ ਵਿੱਚ ਸੂਟ ਮਿਲੇਗਾ। ਪ੍ਰੋਪਰ ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਦੁਪੱਟਾ ਜਿਹੜਾ ਹੋਏਗਾ, ਜਾਰਜਟ ਟਿਸ਼ੂ ਵਿੱਚ ਹੋਏਗਾ। ਦੁਪੱਟਾ ਬਹੁਤ ਹੀ ਪਿਆਰਾ ਰੈਡੀ ਕੀਤਾ ਹੋਇਆ। ਸ਼ਰਟ the and ਦੁਪੱਟੇ ਦਾ ਜਿਹੜਾ ਪਰ ਮੀਟਰ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਲਾਈਟ ਜਿਹਨਾਂ ਦੇ ਵਿੱਚ ਐਡ ਕੀਤੇ ਗਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਜਾਰਜਟ ਵਿੱਚ ਹੋਏਗਾ। ਇਹ ਬਹੁਤ ਹੀ ਪਿਆਰਾ ਸੂਟ ਹੈ, ਹੈਵੀ ਹੋਏਗਾ ਸੂਟ ਰੈਡੀ ਕੀਤਾ। ਪ੍ਰਾਈਜ਼ ਪਰ ਮੀਟਰ ਦੇ ਅਕੋਰਡਿੰਗ ਉੱਪਰ ਲੱਗਾ ਹੋਇਆ। ਤੁਸੀਂ ਇਹਨਾਂ ਦੇ ਗਾਊਨ ਵੀ ਬਣਵਾ ਸਕਦੇ ਹੋ। ਲਹਿੰਗਾ ਵੀ ਬਹੁਤ ਹੀ ਪਿਆਰਾ ਇਹਦਾ ਰੈਡੀ ਹੋਏਗਾ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਟਿਸ਼ੂ ਵਿੱਚ ਹੋਏਗਾ। ਇਸ ਦੇ ਉੱਪਰ ਵੀ ਹੈਂਡ ਵਰਕ ਫੁੱਲ ਕੀਤਾ ਗਿਆ। ਨਾਲ ਜਿਹੜਾ ਦੁਪੱਟਾ ਹੈਗਾ, ਟਿਸ਼ੂ ਵਿੱਚ ਹੋਏਗਾ। ਦੁਪੱਟੇ ਤੇ ਵੀ ਹੈਂਡ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਪ੍ਰਾਈਜ਼ ਸ਼ਰਟ ਦਾ, ਦੁਪੱਟੇ ਦਾ ਪਰ ਮੀਟਰ ਦੇ ਅਕੋਰਡਿੰਗ ਲੱਗਾ ਹੋਇਆ। ਅਗਲਾ ਸੂਟ ਹੋਏਗਾ, ਵਿਸਕੋਸ ਵੈਲਵਟ ਦੀ ਸ਼ਰਟ ਹੋਏਗੀ, ਵਿਸਕੋਸ ਵੈਲਵਟ ਦੀ ਬਾਟਮ ਹੋਏਗੀ। ਸ਼ਰਟ ਦੇ ਉੱਪਰ ਬਾਟਮ ਤੇ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਪ੍ਰਾਈਸ ਸਭ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਗਿਆ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ।